ਦੇਵ ਗ੍ਰੀਨ ਲੈਂਡ ਨਰਸਰੀ ਤੇ ਅੱਜ ਫਿਰ ਮੌਜੂਦ ਹੈਗੇ ਆ। ਇਹ ਨਰਸਰੀ ਉਹ ਨਰਸਰੀ ਹੈ ਜਿਨੇ ਦੇਸ਼ਾਂ ਵਿਦੇਸ਼ਾਂ ਤੱਕ ਪੌਦੇ ਪਹੁੰਚਾ ਤੇ, ਫਰੂਟਦਾਰ ਪੌਦੇ ਪਹੁੰਚਾ ਤੇ, ਹਰ ਤਰ੍ਹਾਂ ਦੇ ਡੈਕੋਰੇਸ਼ਨ ਪੌਦੇ ਵੀ ਪਹੁੰਚਾ ਤੇ। ਦੇਵ ਵਾਲੇ ਅੱਜ ਇੱਕ ਵੱਡੀ ਆਫਰ ਛੱਡਣ ਜਾ ਰਹੇ ਨੇ। ਐਕਚੁਅਲੀ ਦੇਵ ਵਾਲੇ ਆਫਰ ਨਹੀਂ ਦੇਣ ਜਾ ਰਹੇ, ਜਿਸ ਕੰਪਨੀ ਦਾ ਇਹ ਮਾਲ ਵੇਚਦੇ ਆ ਨੀਲਕੰਠ, ਨੀਲਕੰਠ ਵੱਲੋਂ ਇੱਕ ਲੈਟਰ ਜਿਹੜੀ ਹੈ ਦੇਵ ਗ੍ਰੀਨ ਲੈਂਡ ਨਰਸਰੀ ਨੂੰ ਦਿੱਤੀ ਗਈ ਹੈ। ਉਹ ਲੈਟਰ ਕੀ ਹੈ? ਕਿਉਂਕਿ ਇਹਨਾਂ ਦੀ ਸੇਲ ਜਿਹੜੀ ਹੈ ਤੁਹਾਡੇ ਕਰਕੇ, ਤੁਸੀਂ ਲੋਕਾਂ ਨੇ ਵੀਡੀਓ ਦੇਖੀ, ਤੁਸੀਂ ਲੋਕਾਂ ਨੇ ਵੀਡੀਓ ਸ਼ੇਅਰ ਕੀਤੀ, ਤੁਸੀਂ ਲੋਕ ਇੱਥੋਂ ਪੌਦੇ ਲੈ ਕੇ ਗਏ, ਪੌਦੇ ਲੈ ਕੇ ਗਏ ਤੇ ਇੱਕ ਵੱਡੀ ਆਫਰ ਜਿਹੜੀ ਕੰਪਨੀ ਦਾ ਮਾਲ ਆਉਂਦਾ ਹੈ ਨੀਲਕੰਠ ਦਾ, ਨੀਲਕੰਠ ਕਲਕੱਤਾ ਦੀ ਕੰਪਨੀ ਆ ਜਿੰਦਾ ਇੱਕ ਬ੍ਰਾਂਡ ਹੈ, ਇੱਕ ਨਾਮ ਹੈ। ਉਸ ਕੰਪਨੀ ਨੇ ਇੱਕ ਲੈਟਰ ਜਿਹੜਾ ਇਹਨਾਂ ਨੂੰ ਜਾਰੀ ਕਰ ਦਿੱਤਾ ਕਿ ਉਸ ਲੈਟਰ ਦੇ ਵਿੱਚ ਕੀ ਲਿਖਿਆ ਹੈ, ਮੈਂ ਨਹੀਂ ਦੱਸੂਗਾ ਸਿੱਧਾ। ਬਲਦੇਵ ਬੱਟੀ ਹੋਰੀ ਸਾਡੇ ਨਾਲ ਨੇ। ਬੱਟੀ ਸਾਹਿਬ, ਲੈਟਰ ਜਾਰੀ ਹੋ ਗਿਆ, ਕਾਹਦਾ ਲੈਟਰ ਜਾਰੀ ਹੋਇਆ, ਦੱਸਿਓ ਮਾੜਾ ਜਿਹਾ ਦਰਸ਼ਕਾਂ ਨੂੰ।
ਸਭ ਤੋਂ ਪਹਿਲਾਂ ਥਿੰਦ ਸਾਹਿਬ ਤੁਹਾਡਾ ਸਵਾਗਤ, ਤੁਸੀਂ ਸਾਡੇ ਕੋਲ ਪਹੁੰਚੇ ਹੋ ਇੱਥੇ, ਔਰ ਇਹ ਉਹਨਾਂ ਵੀਰਾਂ ਦਾ ਧੰਨਵਾਦ ਹੈ ਜਿਹੜੇ ਸਾਡੇ ਨਾਲ ਪੰਜਾਬ, ਹਰਿਆਣਾ, ਰਾਜਸਥਾਨ, ਈਵਨ ਕਿ ਆਪਣੇ ਪੌਦੇ ਬਾਹਰ ਵੀ ਚਲੇ ਗਏ ਹੁਣ। ਤੇ ਕੰਪਨੀ ਨੇ ਆਪਣੀ ਸੇਲ ਨੂੰ ਵੇਖਦਿਆਂ ਹੋਇਆ, ਔਰ ਪਹਿਲੀ ਵਾਰੀ ਮੈਂ ਕਾਫੀ ਦੇਰ ਤੋਂ ਇਸ ਗੱਲ ਤੋਂ ਵੀ ਪਰੇਸ਼ਾਨ ਸੀ ਕਿਉਂਕਿ ਕਿਰਾਇਆ ਪੈਂਦਾ ਉੱਥੋਂ ਦਾ, ਟਰਾਂਸਪੋਰਟ ਹੁੰਦੀ ਹੈ, ਔਰ ਜਿਹੜਾ ਆਪਣਾ ਬੂਟਾ ਇਹ ਡਾਕਟਰਾਂ ਦੀ ਟੀਮ ਦੁਆਰਾ ਤਿਆਰ ਕੀਤਾ ਜਾਂਦਾ ਹੈ, ਉਹਦੇ ਕਰਕੇ ਜਿਹੜਾ ਕਾਫੀ ਜਿਹੜਾ ਬੂਟਾ ਉਹਦੀ ਕੋਸਟ ਝੱਲਣੀ ਪੈਂਦੀ ਸੀ ਕਸਟਮਰ ਨੂੰ ਵੀ ਆਪਾਂ ਨੂੰ। ਪਰ ਜਦੋਂ ਕੁਆਲਿਟੀ ਆਉਂਦੀ ਸੀ ਉਦੋਂ ਲੋਕ ਕਹਿੰਦੇ ਸੀ ਨਹੀਂ ਯਾਰ ਪੈਸੇ ਦਾ ਮੁੱਲ ਮੁੜ ਗਿਆ, ਪਰ ਮੁੱਲ ਅੱਜ ਮੁੜਨਾ ਮੈਨੂੰ ਬੜੀ ਖੁਸ਼ੀ ਹੈ। ਔਰ ਮੈਂ ਆਦਾ ਤੁਹਾਨੂੰ ਵੀ ਬਰਫੀ ਤਾਂ ਖਵਾਈ ਹੈ ਵੀ ਜਿਹੜਾ ਬੂਟਾ ਹੁਣ ਸੀਗਾ ਆਪਣੇ ਕੋਲ 500 ਦਾ, ਉਹ 250 ਦਾ ਮਿਲੂਗਾ। ਇਹ 30 ਤੋਂ ਲੈ ਕੇ 50% ਡਿਸਕਾਊਂਟ ਹੈ, ਇਹਦਾ ਕੋਈ ਸਮਾਂ ਨਹੀਂ ਹੁੰਦਾ। ਪਿਛਲੇ ਸਾਲ ਵੀ ਇੱਕ ਹਫ਼ਤੇ ਵਾਸਤੇ ਇਹ ਸਕੀਮ ਆਈ ਸੀ, ਪਰ ਹੁਣ ਜਿਹੜੀ ਇਹ ਸਕੀਮ ਹੈ ਮੈਨੂੰ ਲੱਗਦਾ ਹੈ ਵੀ ਇੱਕ ਮਹੀਨਾ ਉਹਨਾਂ ਮੈਨੂੰ ਕਿਹਾ ਵੀ ਜਿਹੜਾ ਮਾਰਚ ਵਾਲਾ ਸਾਰਾ ਮਹੀਨਾ ਤੁਹਾਨੂੰ ਇਹ ਡਿਸਕਾਊਂਟ ਰਹੂਗਾ। ਇਹ ਨਹੀਂ ਵੀ ਇਕੱਲਾ ਅੰਬ ਤੇ, ਹੁਣ ਅੰਬ ਦਾ ਬੂਟਾ ਲਿਆ ਕਾਕੇ ਰਖਾਓ, ਆਹ ਦੇਖੋ ਇਹਦਾ ਰੇਟ ਪਹਿਲਾਂ ਸੀਗਾ ਲਗਭਗ 1000 ਰੁਪਇਆ, ਔਰ ਆਹ ਦੇਖੋ ਫਰੂਟ ਤੇ ਹੈ, ਇਹ ਨਹੀਂ ਵੀ ਇਦਾਂ ਕਿਉਂਕਿ ਉਮਰ ਵੀ ਇਹਦੀ, ਇਹ 4 ਸਾਲ ਦਾ ਅੰਬ ਦਾ ਬੂਟਾ ਇਹ ਅੱਜ ਤੁਹਾਨੂੰ 500 ਰੁਪਏ ਦਾ ਮਿਲੂਗਾ।
50% ਡਿਸਕਾਊਂਟ ਦੇਓਗਾ, 1000 ਵਾਲਾ ਬੂਟਾ 500 ਰੁਪਏ ਦਾ।
500 ਦਾ, ਜੀ ਜੀ। ਇਦਾਂ ਹੀ ਜਿਹੜਾ ਬੂਟਾ ਲਾ ਲਓ ਵੀ 300 ਦਾ ਚੀਕੂ ਦਾ ਬੂਟਾ ਸੀਗਾ, ਉਹ ਵੀ ਸਾਡੇ ਕੋਲ ਤਕਰੀਬਨ 3 ਸਾਲ ਤੋਂ ਪਲੱਸ ਬੂਟੇ ਹੁੰਦੇ ਆ, ਕਿਉਂਕਿ ਨੀਲਕੰਠ ਇੱਕ ਇਹੋ ਜਿਹਾ ਬ੍ਰਾਂਡ ਜਿਹੜਾ ਜੜ ਪਹਿਲਾਂ ਤਿਆਰ ਕਰਦਾ, ਬੂਟਾ ਬਾਅਦ 'ਚ ਤਿਆਰ ਹੁੰਦਾ ਹੈ। ਤਾਂ ਹੀ ਆ ਦੇਖੋ ਤੁਸੀਂ ਨਾਲ ਦੀ ਨਾਲ ਇਹ ਬੂਟੇ ਫਰੂਟ ਚੱਕੀ ਆਉਂਦੇ ਆ।
ਬਿਲਕੁਲ।
ਸੋ ਹਰੇਕ ਤੇ ਹੀ ਇਦਾਂ ਜਿੰਨੇ ਵੀ ਫਰੂਟ ਪਏ ਆ, ਆਹ ਦੇਖੋ ਹੁਣ ਆਹ ਚੈਰੀ ਹੈ ਜੀ ਪਿੱਛੇ। ਹੁਣ ਲੋਕ ਕਹਿਣਗੇ ਵੀ ਚੈਰੀ ਨੂੰ ਜਿਹੜਾ ਪੰਜਾਬ ਦੇ ਵਿੱਚ, ਇਹ ਤਾਂ ਜੰਮੂ ਕਸ਼ਮੀਰ ਦੀ ਹੈ, ਇਹ ਉੱਥੇ ਹੁੰਦੀ ਹੈ। ਆਹ ਫਲਾਵਰ ਤੁਹਾਡੇ ਸਾਹਮਣੇ ਹੈ। ਇਹ ਜਿੱਦਾਂ ਸੇਬ ਆਪਣੇ ਕਾਮਯਾਬ ਹੋਇਆ ਪੰਜਾਬ 'ਚ, ਰਾਜਸਥਾਨ 'ਚ, ਆਲ ਇੰਡੀਆ 'ਚ, ਉੱਦਾਂ ਇਹ ਚੈਰੀ ਵੀ ਇੱਥੇ ਕਾਮਯਾਬ ਆ, ਔਰ ਇਹਨੂੰ ਚੈਰੀ ਲੱਗੂਗੀ, ਅੱਜ ਇਹਨੂੰ ਫਲਾਵਰ ਆਉਣੇ ਸ਼ੁਰੂ ਹੋ ਗਏ। ਸੋ ਇਹ ਹੌਟ ਕਲਾਈਮੇਟ ਹੈ ਇਹਦਾ। ਕੀਵੀ ਆਪਣੇ ਕੋਲੇ, ਇਹਨੂੰ ਵੀ ਇੱਥੇ ਫਰੂਟ ਆਉਣਾ, ਕੀਵੀ ਨੂੰ ਵੀ। ਆਹ ਦੇਖੋ, ਆਹ ਕੀਵੀ ਦਾ ਬੂਟਾ ਹੈ, ਪਰ ਇੱਥੇ ਬੜੀ ਵੱਡੀ ਲੋਕ ਗਲਤੀ ਕਰ ਗਏ ਨੇ, ਇਹ ਮੇਲ ਫੀਮੇਲ ਹੁੰਦਾ ਜੀ।
ਅੱਛਾ।
ਕੀਵੀ ਦਾ ਬੂਟਾ, ਇਹਨੂੰ ਮੇਲ ਫੀਮੇਲ ਜਿਹੜੇ ਦੋ ਬੂਟੇ ਆਪਾਂ ਨੂੰ ਲਾਉਣੇ ਪੈਣੇ ਆ। ਸੋ ਇਦਾਂ ਹੀ ਕਾਫੀ ਸਾਰੇ ਬੂਟੇ ਆਪਣੇ ਕੋਲ। ਪਰਸੀਮਨ ਪਿਆ ਜੀ, ਜਿਹਨੂੰ ਜਾਪਾਨੀ ਫਰੂਟ ਕਹਿੰਦੇ ਆ, ਪਿੱਛੇ ਪਰਸੀਮਨ ਦਾ ਬੂਟਾ ਪਿਆ ਹੈ। ਆਪਾਂ ਸਾਰੇ ਸਾਰੇ ਚੁੱਕ ਕੇ ਵਿਖਾਵਾਂਗੇ, ਟਾਈਮ ਵੀਡੀਓ ਲੰਬੀ ਹੋਊਗੀ। ਇਹ ਖੁਰਮਾਨੀ ਪਈ ਹੈ ਆਪਣੇ ਕੋਲ ਜੀ, ਇਹ ਖੁਰਮਾਨੀ ਦੇ ਬੂਟੇ ਆ ਜੀ। ਔਰ ਹੁਣ ਮੈਂ ਗੱਲ ਕਰਦਾ ਸੇਬ ਤੇ। ਸਭ ਤੋਂ ਵੱਡੀ ਸਤਪਾਲ ਜੀ ਇੱਥੇ ਗੱਲ ਹੈ ਵੀ ਇਕੱਲੇ ਬੂਟੇ ਤਾਂ ਦੁਨੀਆ ਸਾਰੀ ਵੇਚੀ ਜਾਂਦੀ ਹੈ, ਪਰ ਨਾਲ ਨਾਲ ਡਾਕਟਰੀ ਵੀ ਹੈ ਇੱਥੇ। ਕਿਹੜੇ ਬੂਟੇ ਨੂੰ ਕਦੋਂ ਉਹਨੂੰ ਦਵਾਈ ਜਿਹੜੀ ਜੜ੍ਹਾਂ 'ਚ ਕਿਹੜੀ ਪਾਣੀ ਹੈ, ਸਪਰੇਅ ਕਿਹੜੀ ਹੋਣੀ ਹੈ। ਇਹ ਕਣਕ ਝੋਨਾ ਨਹੀਂ ਵੀ ਇੱਕੋ ਦਵਾਈ ਪਾਈ ਤੇ ਆਪਾਂ ਕਹਿੰਦੇ ਮਾਰ ਦੇ ਬੂਟੇ ਨੂੰ ਨਾਲ ਯਾਰ, ਉਹ ਗਲਤ ਹੈ ਜੀ ਬਿਲਕੁਲ। ਹੁਣ ਮੈਂ ਸੇਬ ਤੇ ਤੁਹਾਨੂੰ ਅੱਜ ਇੱਕ ਐਕਸਪੈਰੀਮੈਂਟ ਦੱਸਣਾ ਹੈ। ਆਹ ਦੇਖੋ, ਇਹ ਤਿੰਨ ਕੁਆਲਿਟੀਆਂ ਪੰਜਾਬ ਦੇ ਵਿੱਚ ਕਾਮਯਾਬ ਹੈ। ਆਹ ਦੇਖੋ, ਸੇਬ ਨੂੰ ਫਲਾਵਰ ਵੀ ਆ ਰਿਹਾ। ਆਹ ਦੇਖੋ, ਔਰ ਇਹ ਸੇਬ ਬਣਨੇ ਹੈ। ਹੁਣ ਇਹ ਡੋਰਸਟ ਗੋਲਡਨ ਹੈ, ਤੁਹਾਡੇ ਹੱਥ ਵਿੱਚ ਹੈਗਾ 99, ਇੱਧਰ ਆ ਗਿਆ ਜੀ ਅੰਨਾ। ਜੇ ਆਪਾਂ ਬਾਗ ਲਵਾਉਂਦੇ ਆ ਤਾਂ ਤਿੰਨੋਂ ਜਿਹੜੀਆਂ ਵੈਰਾਈਟੀਆਂ ਇੱਕ ਲਾਈਨ 'ਚ ਨਹੀਂ ਲੱਗਣੀਆਂ। ਇੱਕ ਲਾਈਨ 'ਚ ਲੱਗੂਗਾ ਅੰਨਾ, ਦੂਜੀ 'ਚ ਡੋਰਸਟ, ਸੌਰੀ, 99, ਤੇ ਤੀਜੀ ਲਾਈਨ ਦੇ ਵਿੱਚ ਸੈਂਟਰ ਦੇ ਵਿੱਚ ਲੱਗੂਗਾ ਡੋਰਸਟ ਗੋਲਡਨ। ਕੀ ਹੋਊਗਾ? ਜਦੋਂ ਫਲਾਵਰ ਆਊਗਾ, ਇਹਨਾਂ ਤੇ ਜਿਹੜੀ ਮੱਖੀ ਹੈ ਉਹ ਇੱਕ ਦੂਜੇ ਦਾ ਰਸ ਕੱਢ ਕੇ ਇਹਦੀ ਪੋਲੀਨੇਸ਼ਨ ਕਰੂਗੀ।
ਕ੍ਰੋਸ ਹੋਊ।
ਬਿਲਕੁਲ ਜੀ। ਉਸ ਤੋਂ ਬਾਅਦ ਜਿਹੜੀ ਕੁਆਂਟੀਟੀ ਕੁਆਲਿਟੀ ਉਹ ਤਾਂ ਬਣੂਗੀ। ਇਹਨਾਂ ਚੀਜ਼ਾਂ ਤੋਂ ਜ਼ਿਮੀਂਦਾਰ ਵੀ ਅਣਜਾਣ ਹੈ ਤੇ ਜਿਹੜੇ ਲੋਕ ਦੇ ਰਹੇ ਆ ਬੂਟੇ ਉਹ ਵੀ ਅਣਜਾਣ ਹੈ, ਜਿਹਦੇ ਕਰਕੇ ਆਪਣੇ ਬਾਗ ਕਾਮਯਾਬ ਹੋ ਰਿਹਾ ਹੈ। ਔਰ ਲੋਕ ਉਡੀਕਦੇ ਹੈ ਕਿ ਕਦੋਂ ਜਿਹੜਾ ਆਪਣੇ ਕੋਲ ਗਿਆ ਵੀ ਉਹ ਫਰੂਟ ਕਦੋਂ ਲੈ ਕੇ ਆਵੇ ਮੰਡੀ ਤੇ, ਅਸੀਂ ਉਦੋਂ ਖਰੀਦੀਏ। ਇੱਦਾਂ ਹੀ ਇੱਕ ਆਪਣੀ ਵੀਡੀਓ ਆਈ ਹੈ ਆਪਣੇ ਸਰਸੇ ਤੋਂ, ਹਿਸਾਰ ਰੋਡ ਤੋਂ, ਬੇਰੀਆਂ ਦਾ ਬਾਗ ਲਵਾਇਆ। ਉਹਦੇ ਚਾਰ ਕਿਸਮਾਂ, ਇੱਕ ਲਾਈਨ 'ਚ ਇੱਕ ਕੁਆਲਿਟੀ, ਦੂਜੀ ਦੂਜੀ ਐ ਸਰ, ਤੀਜੀ, ਉਹਦੀ ਪੋਲੀਨੇਸ਼ਨ ਕਰਕੇ ਹੀ। ਔਰ ਮੈਂ ਜਿਹੜੇ ਵੀਰ ਬਾਗਬਾਨੀ ਕਰ ਰਹੇ ਉਹਨਾਂ ਨੂੰ ਇੱਕ ਬੇਨਤੀ ਕਰੂੰਗਾ, ਕਿਉਂਕਿ ਇਹ ਨਰਸਰੀ ਖੁੱਲ੍ਹੀ ਕਿਤਾਬ ਹੈ, ਕੋਈ ਅਸੀਂ ਉਹਦਾ ਕੋਈ ਸੀਕਰਟ ਨਹੀਂ ਰੱਖਦੇ, ਕਿ ਆਪਣੇ ਬਾਗਾਂ ਦੇ ਵਿੱਚ ਇੱਕ ਤਾਂ ਵੱਧ ਤੋਂ ਵੱਧ ਗੁਲਾਬ ਦੇ ਫੁੱਲ ਲਾਓ, ਨੰਬਰ 2 ਜਿਹੜੇ ਬਾਕਸ ਹੈ ਮੱਖੀਆਂ ਵਾਲੇ ਉਹ ਵੱਧ ਤੋਂ ਵੱਧ ਲਾਏ ਜਾਣ। ਔਰ ਤੁਸੀਂ ਉਹਦੀ ਕੁਆਲਿਟੀ ਤੇ ਕੁਆਂਟੀਟੀ ਵੇਖਿਓ ਜੇ, ਤੁਸੀਂ ਮੈਨੂੰ ਫੋਨ ਕਰਕੇ ਕਹੋਗੇ ਵਾਕਈ ਯਾਰ ਸਾਨੂੰ ਕੋਈ ਬੰਦਾ ਮਿਲਿਆ ਜਿਹਨੇ ਸਾਨੂੰ ਜਾਣਕਾਰੀ ਦਿੱਤੀ ਹੈ। ਸਭ ਤੋਂ ਵੱਡੀ ਜਾਣਕਾਰੀ ਤੇ ਕੁਆਲਿਟੀ, ਇਹ ਦੋ ਚੀਜ਼ਾਂ ਆਪਾਂ ਮੇਨਟੇਨ ਕਰਕੇ ਚੱਲੇ ਹੋਏ ਹਾਂ। ਔਰ 30 ਤੋਂ ਲੈ ਕੇ 50% ਦੀ ਛੋਟ ਆ, ਮੈਂ ਔਨ ਕੈਮਰਾ ਕਹਿ ਰਿਹਾ। ਔਰ ਸਤਪਾਲ ਜੀ ਨੂੰ ਬੁਲਾਇਆ ਵੀ ਤਾਂ ਹੀ ਅੱਜ ਜਦੋਂ ਉਹਦੀ ਲੈਟਰ ਆਈ ਹੈ। ਔਰ ਹੁਣ ਤੁਹਾਨੂੰ ਜੇ ਤੁਸੀਂ ਪਹਿਲਾਂ 20,000 ਦੇ ਬੂਟੇ ਲੈਣੇ, ਤੁਹਾਨੂੰ ਉਹ 10,000 'ਚ ਮਿਲਣਗੇ।
ਬਿਲਕੁਲ ਬਿਲਕੁਲ ਜੀ, ਹੁਣ 20,000 ਵਾਲੇ ਬੂਟੇ 10,000 ਰੁਪਏ ਦੇ ਮਿਲਣਗੇ।
ਜੀ।
ਇੱਕ ਚੀਜ਼ ਹੋਰ ਦਿਖਾ ਦਿੰਦੇ ਆ, ਆਹ ਜਿਹੜੇ ਵੱਡੇ ਵੱਡੇ ਪਾਮ ਪਏ ਆ ਬਲਦੇਵ ਜੀ, ਇਹਨਾਂ ਤੇ ਵੀ ਡਿਸਕਾਊਂਟ ਕਰ ਦਿੱਤਾ ਹੈ। ਇਹ ਵੱਡੇ ਵੱਡੇ ਪਾਮ, ਸੰਭਿਆ ਸੰਭਾਇਆ ਪਾਮ, ਜੇਕਰ ਤੁਸੀਂ ਕੋਈ ਕਾਰੋਬਾਰ ਕੀਤਾ ਉੱਥੇ ਲਗਾ ਸਕਦੇ ਹੋ, ਘਰਾਂ ਦੇ ਵਿੱਚ ਲਗਾ ਸਕਦੇ ਹੋ। ਮੇਰੇ ਤੋਂ ਹਾਈਟ ਦੇਖ ਲਓ ਕਿੰਨੀ ਹੈ। ਇਹ ਕਿੰਨੇ ਦਾ ਕਰਤਾ?
ਇਹ ਤਕਰੀਬਨ 17 ਫੁੱਟ ਦਾ ਜੀ।
ਜੀ।
ਇਹ ਅਸੀਂ ਪਹਿਲਾਂ ਇਹਨੂੰ 2000 ਦਾ ਵੇਚਦੇ ਸੀਗੇ, ਇਹ ਹੁਣ ਤੁਹਾਨੂੰ ਮਿਲੇਗਾ ਸਾਡੇ ਕੋਲ 1600 ਰੁਪਏ ਦਾ। ਤੇ ਇਹ ਜਿਹੜਾ ਪਾਮ ਹੈ, ਕਿਸੇ ਹੋਰ ਨਰਸਰੀਆਂ ਦੇ ਵਿੱਚ ਇਹਨੂੰ 3000 3500 ਤੱਕ ਵੇਚਿਆ ਜਾ ਰਿਹਾ ਹੈ। ਔਰ ਇਹਦੀ ਜਿਹੜੀ ਮੋਟਾਈ ਹੈ, ਜਿਹੜੀ ਇਹਦੀ ਲੈਂਥ ਹੈ, ਬਿਲਕੁਲ ਭਾਵੇਂ ਫੀਤੇ ਨਾਲ ਮਾਪ ਕੇ ਲੈ ਜਾਓ, 17 ਫੁੱਟ ਪਲੱਸ ਹੀ ਜਾਊਗੀ। ਇਹ ਇਹਦੀ ਖਾਸੀਅਤ, ਕਿਉਂਕਿ ਇਹ ਫੋਕਸਟਲ ਪਾਮ ਤੇ ਬੋਟਲ ਪਾਮ 'ਚ ਬੜਾ ਅੰਤਰ ਹੈ। ਕਈ ਲੋਕ ਇਹਨੂੰ ਬੋਤਲ ਪਾਮ ਸਮਝ ਲੈਂਦੇ ਆ, ਔਰ ਬੋਤਲ ਪਾਮ ਜਿਹੜਾ ਹੈ ਉਹਦੇ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਰੇਟ ਦਾ ਅੱਧ ਅੱਧ ਨਾਲੋਂ ਜ਼ਿਆਦਾ ਫਰਕ ਹੈ। ਸੋ ਇਹ ਨੋਟ ਕਰੋ, ਇਹ ਫੋਕਸਟਲ ਪਾਮ ਹੈ। ਕਿਤੋਂ ਪੁੱਛਿਓ ਇੰਨੇ ਦਾ, ਤੁਹਾਨੂੰ ਉਹਨਾਂ ਨੇ ਵੱਧ ਤੋਂ ਵੱਧ 11 12 ਫੁੱਟ ਦਾ ਬੂਟਾ ਦੇਣਗੇ। ਔਰ ਥੱਲੇ 21 21 ਦਾ ਬੈਗ ਲੱਗਿਆ ਹੈ। ਇੱਕ ਫੋਕਸਟਲ ਪਾਮ ਸਤਪਾਲ ਜੀ ਆਪਣੇ ਕੋਲ ਹੋਰ ਪਿਆ ਹੈ, ਉਹ ਤੁਹਾਨੂੰ ਦਿਖਾਉਂਦੇ ਆ, ਜਿਹੜਾ 8 ਤੋਂ 900 ਦਾ ਹਰੇਕ ਨਰਸਰੀ ਵਾਲਾ ਜਿਹੜਾ ਉਹਨੂੰ ਸੇਲ ਕਰ ਰਿਹਾ। ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਆਹ ਦੇਖੋ ਜੀ।
ਇਹ ਵਾਲੇ ਤੁਹਾਡੇ ਉੱਥੇ ਗੁਆਂਢੀਆਂ ਨੇ ਵੀ ਲੈ ਕੇ ਲਾਇਆ ਤੁਸੀਂ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਔਰ ਇਹਨੂੰ ਬੂਟੇ ਨੂੰ ਜਿਹੜਾ 800 ਤੋਂ 900 ਰੁਪਏ ਦਾ ਨਰਸਰੀ ਵਾਲੇ ਦਿੰਦੇ ਆ, ਆਪਾਂ ਦਿਆਂਗੇ ਇਹਨੂੰ 400 ਦਾ।
ਲਓ ਜੀ, ਇੰਨਾ ਵੱਡਾ ਜਿਹੜਾ ਇਹ ਬੂਟਾ ਹੈਗਾ 400 ਰੁਪਏ ਦਾ ਮਿਲਣਾ, 800 ਰੁਪਏ ਦਾ ਸੀ ਪਹਿਲੇ, ਕਿਉਂਕਿ 50% ਦਾ ਡਿਸਕਾਊਂਟ ਜਿਹੜਾ ਹੈ ਉਹ ਤੁਹਾਡੇ ਲਈ ਕੀਤਾ ਹੈਗਾ 50% ਦਾ ਡਿਸਕਾਊਂਟ।
ਆਹ ਦੇਖ ਲਓ, ਉੱਪਰ ਤੱਕ ਦੇਖ ਲਓ ਜੀ। ਜੀ,
ਹੁਣ ਪੌਦੇ ਲੱਗਣੇ ਆ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ, ਜੇਕਰ ਤੁਸੀਂ ਕੋਈ ਪਾਰਕ ਬਣਾਇਆ ਪਾਰਕ ਦੇ ਵਿੱਚ, ਪਰ ਲਾਣੇ ਕਿੱਥੇ ਆ? ਲਾਣੇ ਆ ਨੀਲਕੰਠ ਦੇ। ਨੀਲਕੰਠ ਇੱਕ ਅਜਿਹੀ ਕਲਕੱਤਾ ਦੀ ਕੰਪਨੀ ਆ ਜਿਹੜਾ ਗਰੰਟਡ ਮਾਲ ਦਿੰਦੀ ਆ, ਜਿਸ ਕਰਕੇ ਹੁਣ ਇਸ ਨਰਸਰੀ ਦੀ ਸੇਲ ਨੂੰ ਦੇਖਦੇ ਆ, ਇਸ ਨਰਸਰੀ ਦੇ ਚਲਦੇ ਕੰਮ ਨੂੰ ਦੇਖਦੇ ਆ, 50% ਦਾ ਡਿਸਕਾਊਂਟ ਜਿਹੜਾ ਉਹ ਕਰ ਦਿੱਤਾ ਗਿਆ ਪੌਦਿਆਂ ਦੇ। ਤੇ ਪੌਦੇ ਲੈਣੇ ਆ, ਨੰਬਰ ਅਸੀਂ ਸਕਰੀਨ ਤੇ, ਬਲਦੇਵ ਜੀ ਇੱਕ ਵਾਰ ਨੰਬਰ ਬੋਲ ਦਿਓ ਤੁਸੀਂ।
ਮੇਰਾ ਨੰਬਰ ਹੈ ਜੀ 9914900057, 9914900057। ਜਿਹੜਾ ਐਡਰੈਸ ਹੈ ਜੀ, ਉਹ ਜਲਾਲਾਬਾਦ ਤੋਂ ਜਦੋਂ ਆਪਾਂ ਫਿਰੋਜ਼ਪੁਰ ਰੋਡ ਤੇ ਆਉਣੇ ਆ ਤਾਂ ਫੱਤੂ ਸੰਮੂ ਦੀ ਟਾਹਲੀਆਂ ਨਾਲ ਗੁਰਦੁਆਰਾ ਸਾਹਿਬ ਹੈ ਵੱਡਾ, ਉੱਥੇ ਆਪਣੀ ਨਰਸਰੀ ਹੈ। ਜੇ ਫਿਰੋਜ਼ਪੁਰੋਂ ਵੱਲੋਂ ਆਈਏ ਤਾਂ ਜਲਾਲਾਬਾਦ ਤੋਂ ਪਿੱਛੇ 5 ਕਿਲੋਮੀਟਰ ਇਹ ਆਪਣੀ ਨਰਸਰੀ ਰਹਿ ਜਾਂਦੀ ਹੈ। ਹੁਣ ਗੱਲ ਆਪਾਂ ਫਿਰ ਫਰੂਟ ਤੇ ਆਉਣੇ ਆ, ਚੱਲੋ ਸਾਹਮਣੇ। ਔਰ ਮੈਂ ਕਹਿੰਦਾ ਵੀ ਹੈਰਾਨ ਹੋ ਜਾਓਗੇ। ਸਤਪਾਲ ਜੀ, ਇੱਧਰੋਂ ਆਣਾ ਤੁਸੀਂ, ਆਹ ਦੇਖੋ, ਇਹ ਮੌਸਮੀ ਹੈ। ਕੈਮਰਾਮੈਨ ਨੂੰ ਕਹੋ ਥੋੜਾ ਕਲੋਜ਼ ਕਰਕੇ ਦਿਖਾਉਣ। ਮੈਂ ਕਹਿੰਦਾ ਜੀ, ਇਹ ਸਤਪਾਲ ਜੀ ਕੱਲਾ ਇਹਨੂੰ ਫਲਾਵਰ ਨਹੀਂ ਆ ਰਿਹਾ, ਤੁਸੀਂ ਇੱਕ ਮਹੀਨੇ ਬਾਅਦ ਵੇਖਿਓ ਜੇ, ਇਹਨੂੰ ਅਸੀਂ ਇੱਥੋਂ ਤੁੱਕੇ ਲਾ ਕੇ ਠੱਲਣਾ ਪੈਣਾ। ਇਹ ਮੈਚੁਰ ਬੂਟੇ ਹੈ। ਔਰ ਇਹ ਬੂਟਾ ਜਿਹੜਾ ਸੀਗਾ ਅਸੀਂ ਇਹ ਤਕਰੀਬਨ ਪੰਜਵੇਂ ਸਾਲ ਚ ਹੁਣ ਇਹ ਅਸੀਂ 1000 ਤੋਂ 1200 ਰੁਪਏ ਦਾ ਕਰਦੇ, ਔਰ ਇਹ ਵੀ ਹੁਣ 600 ਰੁਪਏ ਦਾ।
ਠੀਕ ਹੈ, ਇਹ ਵੀ ਡਿਸਕਾਊਂਟ।
ਇਹ ਬਿਲਕੁਲ ਜੀ, ਇਹਨੂੰ 50% ਚ ਆਉਣਾ ਹੀ ਹੈ। ਆਹ ਵੇਖੋ ਅੰਬ, ਆਹ ਉਹ ਵਾਲਾ ਅੰਬ ਹੈ, ਕੱਲਾ ਕੱਦ ਨਾਲ ਨਹੀਂ ਹੁੰਦਾ। ਮੈਂ ਵੇਖੇ ਨਰਸਰੀਆਂ ਵਾਲੇ ਕਈ ਬੂਟਾ ਫੜ ਕੇ 10-12 ਫੁੱਟ ਦਾ ਵਿਖਾਏ ਜਾਂਦੇ ਵੀ 500 ਦਾ ਲੈ ਲਓ। ਇਹਦੀ ਨਾਲ ਉਮਰ ਦੇ ਨਾਲ ਫਰੂਟ ਆਉਣਾ ਜੀ। ਔਰ ਇਹ ਫਰੂਟ ਲੱਗਿਆ ਬੂਟਾ ਅਸੀਂ ਦਿਆਂਗੇ, ਪਰ ਇਹ ਤੁਹਾਨੂੰ ਮਿਲੇਗਾ ਜਿਹੜੇ ਪਹਿਲਾਂ ਪਹਿਲਾਂ ਆ ਗਏ। ਇਹਦੇ ਵਿੱਚ ਕੁਛ ਕੁ ਬੂਟੇ ਫਰੂਟ ਤੇ ਹੈ, ਬਾਕੀ ਨੂੰ ਫਰੂਟ ਆਉਣ ਵਾਲਾ ਹੈ। ਔਰ ਇਹ ਫਰੂਟ ਨਾਲ ਤੁਹਾਨੂੰ ਫਰੂਟ ਮਿਲਣਾ ਹੈ। ਔਰ ਇਹ ਜਿਹੜਾ ਬੂਟਾ 1000 ਤੋਂ 500 ਚ ਆ ਗਿਆ ਜੀ। ਜੀ
ਬਿਲਕੁਲ ਜੀ, ਸਾਰੇ ਬੂਟੇ 1000 ਵਾਲੇ 500 ਦੇ, 500 ਵਾਲਾ 250 ਦਾ ਤੇ 250 ਵਾਲਾ 125 ਰੁਪਏ ਦਾ ਬੂਟਾ ਹੋ ਗਿਆ।
ਜੀ ਜੀ, ਬਿਲਕੁਲ ਬਿਲਕੁਲ ਜੀ।
ਹੋਇਆ ਕਿੱਥੇ ਹੈ? ਦੇਵ ਗ੍ਰੀਨ ਲੈਂਡ ਨਰਸਰੀ ਦੇ ਵਿੱਚ, ਕਿਉਂਕਿ ਡਿਸਕਾਊਂਟ ਜਿਹੜਾ ਇੱਕ ਲੈਟਰ ਇਹਨਾਂ ਨੂੰ ਇਹਨਾਂ ਦੀ ਕੰਪਨੀ, ਜਿਸ ਕੰਪਨੀ ਦਾ ਮਾਲ ਵੇਚਦੇ ਹੈਗੇ ਆ, ਜਿਸ ਦੇ ਕੋਲ ਡਾਕਟਰਾਂ ਦੀ ਟੀਮ ਹੈ, ਉਹਨਾਂ ਵੱਲੋਂ ਇਹ ਜਿਹੜਾ ਦਿੱਤਾ ਗਿਆ ਡਿਸਕਾਊਂਟ ਤੇ ਡਿਸਕਾਊਂਟ ਮਿਲਣਾ ਤੁਹਾਨੂੰ ਤੇ 50% ਡਿਸਕਾਊਂਟ ਹੋ ਚੁੱਕਿਆ ਪੌਦਿਆਂ ਦੇ ਵੀ।
ਆ ਜਾਓ, ਆ ਵੇਖੋ, ਇਹ ਚੀਕੂ ਦਾ ਬੂਟਾ ਜੀ, ਇਹ ਵੀ ਸਤਪਾਲ ਜੀ ਪੰਜਵੇਂ ਸਾਲ 'ਚ ਹੈ। ਹੁਣ ਇਹਦੀ ਹਾਈਟ ਨਹੀਂ ਜ਼ਿਆਦਾ, ਪਰ ਇਹਦੀ ਉਮਰ ਹੈ ਫਰੂਟ ਦੇਣ ਦੀ, ਔਰ ਇਹ ਗੱਡੀ ਦੇ ਵਿੱਚ ਕਾਫੀ ਝੜ ਚੁੱਕਿਆ ਹੈ। ਇਹ ਬੂਟਾ ਵੀ ਜਿਹੜਾ ਲਗਭਗ 800-900 ਦੀ ਰੇਂਜ ਸੀਗਾ ਪਹਿਲਾਂ ਜਿਹੜਾ, ਇਹ ਵੀ ਤੁਸੀਂ ਲਾ ਲਓ 50% ਡਿਸਕਾਊਂਟ 'ਚ ਆ ਕੇ ਇਹ ਵੱਧ ਤੋਂ ਵੱਧ 450 ਰੁਪਏ ਦਾ ਇਹ ਤੁਹਾਨੂੰ ਮਿਲ ਜੂਗਾ
ਹਾਂਜੀ ਬਿਲਕੁਲ ਜੀ, ਪੌਦਿਆਂ ਨੂੰ ਫਰੂਟ ਲੱਗਿਆ ਹੋਇਆ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਜਿਹੜੇ ਬੂਟੇ ਹੈਗੇ ਆ ਫਰੂਟ ਲੱਗਿਆ ਹੋਇਆ ਤੇ ਡਿਸਕਾਊਂਟ ਕਰ ਦਿੱਤਾ ਦੇਵ ਗ੍ਰੀਨ ਲੈਂਡ ਨਰਸਰੀ ਵਾਲਿਆਂ ਨੇ 50% ਤੇ 50% ਡਿਸਕਾਊਂਟ ਲੈਣਾ ਤੁਸੀਂ ਅੰਬੀਰ ਖਾਸ ਤੋਂ ਪਹਿਲੇ ਪਿੰਡ ਪੀਰ ਮੁਹੰਮਦ, ਫੱਤੂ ਸੰਮੂ ਦੀਆਂ ਟਾਹਲੀਆਂ ਨਾਲ ਗੁਰਦੁਆਰਾ ਸਾਹਿਬ ਹੈ, ਨਾਲ ਗੁਰਦੁਆਰਾ ਸਾਹਿਬ ਹੈ।
ਜੀ। ਜੀ,
ਇਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਦੇਵ ਗ੍ਰੀਨ ਲੈਂਡ ਨਰਸਰੀ ਹੈਗੀ ਆ, ਜਿੱਥੋਂ ਇਹ ਤੁਹਾਨੂੰ 50% ਡਿਸਕਾਊਂਟ ਮਿਲਣਾ ਤੇ ਹਰ ਤਰ੍ਹਾਂ ਦੇ ਪੌਦੇ ਜਿਹੜੇ ਆ ਉਹ ਤੁਹਾਨੂੰ ਮਿਲ ਰਹੇ ਹੈਗੇ ਆ ਡਿਸਕਾਊਂਟ ਤੇ। ਤੇ ਲੈਣ ਦੇ ਲਈ ਕਰ ਲਿਓ ਸੰਪਰਕ, ਦੇ ਨੰਬਰ ਜਿਹੜੇ ਆ ਉਹ ਅਸੀਂ ਤੁਹਾਨੂੰ ਜਾਰੀ ਕਰ ਦਿੱਤੇ ਆ। ਇੱਕ ਚੀਜ਼ ਹੋਰ ਦਿਖਾ ਦਿੰਦੇ ਆ।
ਆਹ ਦੇਖੋ ਜੀ ਸਤਪਾਲ ਜੀ, ਤੁਸੀਂ ਦੇਖਿਆ ਹੋਣਾ ਵੀ ਆਮ ਨਰਸਰੀਆਂ ਦੇ ਵਿੱਚ ਤੁਹਾਨੂੰ ਪੁੜੀਆਂ ਜਿਹੀਆਂ ਮਿਲਣਗੀਆਂ, ਖੱਟੀਆਂ ਰੱਤੀਆਂ ਜਿਹੀਆਂ, ਪੀਲੀਆਂ ਜਿਹੀਆਂ ਨਾ ਜੀ। ਇਹ ਸਾਡੇ ਕੋਲ ਬਿਲਕੁਲ ਜੀ, ਇਹ ਇੱਕ ਬ੍ਰਾਂਡ ਹੈ।
ਦੇਸੀ ਲਿਫਾਫਿਆਂ 'ਚ।
ਹੁਣ ਆਪਾਂ ਨਾਮ ਨਹੀਂ ਲੈਣਾ, ਇਹਦੀ ਪ੍ਰਮੋਸ਼ਨ ਹੋ ਜੂਗੀ, ਔਰ ਇਹਨੂੰ ਦੁਨੀਆ ਜਾਣਦੀ ਹੈ, ਬਲਕਿ ਇਫਕੋ ਕੰਪਨੀ ਸਾਰੇ ਆਪਣੇ ਕੋਲ ਇਹ ਵੀ ਹੈ, ਔਰ ਇਹ ਵੀ ਡਾਕਟਰੀ ਹੈ ਇਹਦੇ ਵਿੱਚ। ਜਿਵੇਂ ਤੁਸੀਂ ਕਿਹਾ ਵੀ ਮੇਰਾ ਕਿੰਨੂ ਨਹੀਂ ਲੱਗਦਾ, ਮੈਂ ਤੁਹਾਨੂੰ ਦਵਾਈ ਦਿੱਤੀ ਸੀ, ਉਹ ਕਿੰਨਾ ਭਰ ਕੇ ਲੱਗਿਆ। ਇਹ ਇਕੱਲਾ ਬੂਟਾ ਨਹੀਂ ਵੇਚਣਾ, ਉਹਦੇ ਬਾਰੇ ਜਾਣਕਾਰੀ ਹੋਣੀ ਬੜੀ ਵੱਡੀ ਗੱਲ ਹੈ। ਹੁਣ ਬਾਗ ਤਾਂ ਲੋਕ ਲਵਾਈ ਜਾਂਦੇ, ਬਾਅਦ ਜ਼ਿਮੀਂਦਾਰ ਫੋਨ ਕਰਦਾ ਜੀ ਆਹ ਦਿੱਕਤ ਆ ਗਈ, ਉਦੋਂ ਮੁੜ ਕੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਸੋ ਤੁਸੀਂ ਸਾਡੇ ਕੋਲ ਬੂਟੇ ਨਹੀਂ ਵੀ ਲਏ, ਕੋਈ ਚੱਕਰ ਨਹੀਂ, ਤੁਹਾਡੇ ਕੋਲ ਦਿੱਕਤ ਆ ਰਹੀ ਹੈ। ਹੁਣ ਰਾਜਸਥਾਨ ਦੇ ਵਿੱਚ ਕਿੰਨੂ ਦਾ ਬਾਗ ਸੀਗਾ, ਉਹ ਮਤਲਬ ਕਿ ਅੱਧਾ 3.5 ਕਿੱਲਿਆਂ ਚੋਂ 1.5 ਕਿੱਲਾ ਸੁੱਕ ਗਿਆ ਉਹਦਾ। ਉਹਨੇ ਆਪਣਾ ਲਾਈਵ ਵੇਖਿਆ। ਇੱਕ ਮੈਂ ਗੱਲ ਹੋਰ ਦੱਸਦਾ, ਦੇਵ ਲਾਈਵ ਰੇਡੀਓ ਆਪਣੇ ਚੈਨਲ ਤੇ ਡੇਲੀ ਲਾਈਵ ਚੱਲਦਾ ਹੈ, ਫੇਸਬੁੱਕ ਤੇ ਆਪਣਾ ਚੈਨਲ ਬਣਿਆ ਹੋਇਆ ਹੈ। ਔਰ ਉਹਨੇ ਲਾਈਵ ਦੇਖ ਕੇ ਮੈਨੂੰ ਫੋਨ ਕੀਤਾ, ਸਤਪਾਲ ਜੀ, ਕਲੀ ਤੇ ਨੀਲੇ ਥੋਥੇ ਦੇ ਨਾਲ ਹੀ ਉਹ ਠੀਕ ਹੋ ਗਿਆ। ਔਰ ਉਹਨੇ ਬੰਦੇ ਨੇ ਹਜ਼ਾਰਾਂ ਰੁਪਏ ਦੀ ਦਵਾਈ ਪਾਈ, ਪਰ ਉਹ ਠੀਕ ਨਹੀਂ ਹੋਇਆ। ਸੋ ਨੁਕਤੇ ਹੈ ਆਪਣੇ ਕੋਲ ਹਰੇਕ ਜ਼ਿਮੀਂਦਾਰ ਭਰਾ, ਇਹ ਜ਼ਿਮੀਂਦਾਰ ਭਰਾਵਾਂ ਦੀ ਨਰਸਰੀ ਹੈ, ਔਰ ਤੁਹਾਨੂੰ ਪੂਰਾ ਡਾਕਟਰੀ ਦੇ ਨਾਲ ਇੱਥੇ ਹਰੇਕ ਪੌਦਾ ਦਿੱਤਾ ਜਾਊਗਾ, ਔਰ ਐਂਡ ਤੱਕ ਜਿੰਨਾ ਚਿਰ ਤੁਹਾਡੇ ਬੂਟਿਆਂ ਨੂੰ ਫਰੂਟ ਸਹੀ ਨਹੀਂ ਲੱਗਦਾ, ਅਸੀਂ ਤੁਹਾਡੇ ਨਾਲ ਖੜੇ ਹਾਂ ਜੀ। ਜੀ।
ਬਿਲਕੁਲ ਜੀ, ਟ੍ਰੀਟਮੈਂਟ ਵੀ ਜਿਹੜਾ ਇਹਨਾਂ ਕੋਲੋਂ ਬ੍ਰਾਂਡਡ ਜਿਹੜਾ ਪ੍ਰੋਡਕਟ ਹੈਗਾ ਉਹਨਾਂ ਦੇ ਨਾਲ ਕੀਤਾ ਜਾਂਦਾ ਹੈ।
ਜੀ, ਬਿਲਕੁਲ।
ਤੇ ਇੱਕ ਡਾਕਟਰੀ ਵੀ ਮਿਲਦੀ ਆ ਨਾਲ ਦੀ ਨਾਲ ਤੁਹਾਨੂੰ। ਡਿਸਕਾਊਂਟ ਜਿਹੜਾ ਹੁਣ ਇਹਨਾਂ ਨੇ ਨਹੀਂ ਕੀਤਾ, ਡਿਸਕਾਊਂਟ ਕੀਤਾ ਨੀਲਕੰਠ ਕੰਪਨੀ ਦੇ। ਨੀਲਕੰਠ ਨੇ ਤੁਹਾਡੇ ਲਈ, ਤੁਹਾਡੇ ਘਰਾਂ ਦੇ ਵਿੱਚ ਪੌਦੇ ਹੋਣ, ਤੁਹਾਡੇ ਖੇਤਾਂ ਦੇ ਵਿੱਚ ਪੌਦੇ ਹੋਣ, ਤੁਸੀਂ ਬਾਗ ਲਗਾਓ, ਉਹਨਾਂ ਦੇ ਲਈ ਡਿਸਕਾਊਂਟ ਜਿਹੜਾ ਵੱਡਾ ਕਰ ਦਿੱਤਾ। ਤੇ ਤੁਸੀਂ ਆਣਾ ਕਿੱਥੇ ਹੈ? ਆਉਣ ਦਾ ਐਡਰੈਸ ਮੈਂ ਦੱਸ ਦਿੰਦਾ, ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਗੋਲੂ ਕਾ ਮੋੜ ਤੋਂ ਨਿਕਲਦੇ ਹੋ ਤਾਂ ਲਗਭਗ 11 ਕਿਲੋਮੀਟਰ ਅੱਗੇ ਪਿੰਡ ਆਊਗਾ ਪੀਰ ਮੁਹੰਮਦ, ਦੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਸ਼੍ਰੀ ਫੱਤੂ ਸੰਮੂ ਦੀਆਂ ਟਾਹਲੀਆਂ, ਤੇ ਉਹਦੇ ਨਾਲ ਹੀ ਦੇਵ ਗ੍ਰੀਨ ਲੈਂਡ ਨਰਸਰੀ ਹੈ। ਤੇ ਇਸ ਨਰਸਰੀ ਤੇ ਆ ਕੇ ਤੁਸੀਂ ਲਾਹਾ ਲੈ ਸਕਦੇ ਹੋ। ਤੇ ਨੰਬਰ ਅਸੀਂ ਜਿਹੜੇ ਆ ਸਕਰੀਨ ਤੇ ਦੇ ਦਿੱਤੇ, ਤੇ ਕਰ ਲਿਓ ਸੰਪਰਕ ਤੇ ਵੱਧ ਤੋਂ ਵੱਧ ਜਿਹੜਾ ਇਹ ਡਿਸਕਾਊਂਟ ਦਾ ਲਾਹਾ ਤੁਸੀਂ ਉਠਾ ਲਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ।